ਦੋਸਤੋ, ਅੱਜ ਤੁਹਾਨੂੰ ਬਹੁਤ ਪੁਰਾਣੇ ਸਮੇਂ ਤੇ ਲੈ ਕੇ ਜਾਂਦੇ ਹਾਂ। ਇਹ ਸਮਾਂ ਉਦੋਂ ਦਾ ਸੀ ਜਦੋਂ ਅਸੀਂ ਬਚਪਨ ਵਿੱਚ ਹੁੰਦੇ ਹਾਂ ਤੇ ਸਾਡੇ ਵਡੇਰੇ, ਵੱਡੇ ਬਜ਼ੁਰਗ ਹਲਾਂ ਨਾਲ, ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀਗੇ। ਇਹ ਤੁਸੀਂ ਦੇਖ ਰਹੇ ਹੋਵੋਗੇ ਕਿ ਬਲਦਾਂ ਨਾਲ ਖੇਤੀ ਹੋ ਰਹੀ ਆ ਤੇ ਇਹਨਾਂ ਬਲਦਾਂ ਨੂੰ ਚੱਲਦਿਆਂ ਹਲ ਜਿਵੇਂ ਚੱਲਦੀ ਹੈ। ਮੈਂ ਖੁਦ ਜ਼ਿਕਰ ਕਰਦਾ ਕਿ ਮੈਂ ਆਪ ਇਸ ਹਲ ਨੂੰ ਵਾਹਿਆ ਹੋਇਆ। ਮੈਨੂੰ ਤਾਂ ਦੇਖ ਕੇ, ਸਮਝ ਕੇ ਬਹੁਤ ਵਧੀਆ ਫੀਲਿੰਗ ਆਉਂਦੀ ਹੈ ਕਿ ਉਹ ਵੀ ਇੱਕ ਸਮਾਂ ਸੀ ਜਦੋਂ ਅਸੀਂ ਇਹ ਹਲਾਂ ਨਾਲ, ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ। ਤਾਂ ਤੁਸੀਂ ਵੀ ਵੇਖ ਕੇ ਬਹੁਤ ਪੁਰਾਣੇ ਸਮੇਂ ਲਈ ਵੇਖ ਜਾਓਗੇ ਕਿ ਅਸੀਂ ਉਸ ਸਮੇਂ 'ਤੇ ਪਹੁੰਚ ਗਏ। ਬਹੁਤ ਚੰਗਾ ਲੱਗ ਰਿਹਾ। ਵੇਖੋ, ਇੱਦਾਂ ਹੀ ਮੈਂ ਛੋਟਾ ਜਿਹਾ ਹੁੰਦਾ ਸੀ, ਹਲ ਦੇ ਪਿੱਛੇ ਚੱਲਦਿਆਂ ਵੇਖਣ ਵਾਲੇ ਨੂੰ ਇਹ ਵੀ ਨਹੀਂ ਸੀ ਪਤਾ ਚੱਲਦਾ ਕਿ ਮੈਂ ਹਲ ਫੜ ਕੇ ਪਿੱਛੇ ਪਿੱਛੇ ਚੱਲ ਰਿਹਾ। ਤਾਂ ਮੇਰੇ ਬਜ਼ੁਰਗ ਨੂੰ ਰਾਹ ਚੱਲਦਿਆਂ ਨੇ ਪੁੱਛਣਾ, ਬਾਪੂ ਤੇਰੇ ਬਲਦ ਚੱਲ ਗਏ, ਕਿਤੇ ਪੈਰ ਤੇ ਫਾਲਾ ਨਾ ਵੱਜ ਜਾਏ। ਤੇ ਮੇਰੇ ਬਾਪੂ ਨੇ ਕਹਿਣਾ ਵੀ ਨਹੀਂ, ਫਾਲਾ ਨਹੀਂ ਵੱਜਣ ਦਿੰਦਾ ਜੋ ਪਿੱਛੇ ਪਿੱਛੇ ਚੱਲ ਰਿਹਾ ਹੈ। ਇਸ ਕਰਕੇ ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਇਹ ਬਲਦਾਂ ਦੀ ਖੇਤੀ ਹੁੰਦੀ ਹੋਈ ਦੇਖ ਕੇ। ਇਹ ਬਹੁਤ ਦੂਰੋਂ ਵੀਡੀਓ ਬਣਾ ਕੇ ਲਿਆਏ ਹਾਂ ਤੇ ਇਹ ਤੁਹਾਡੀ ਪੇਸ਼ ਕਰਨ ਵਾਸਤੇ, ਤੁਹਾਨੂੰ ਦਿਖਾਉਣ ਵਾਸਤੇ ਅਸੀਂ ਇਹ ਤੁਹਾਨੂੰ ਦਿਖਾ ਰਹੇ ਹਾਂ ਆਪਣੇ ਚੈਨਲ ਤੇ ਪਾ ਕੇ। ਤੁਸੀਂ ਵੇਖੋਗੇ, ਕਮੈਂਟ ਕਰਕੇ ਜ਼ਰੂਰ ਇਹਦੀ ਸਲਾਹ ਕਰਿਓ, ਕਿਵੇਂ ਲੱਗਿਆ, ਚੰਗਾ ਲੱਗਿਆ, ਇਹ ਤੁਸੀਂ ਦੱਸਣਾ। ਮੈਂ ਇਹ ਤੁਹਾਨੂੰ ਦੱਸਦਾ ਦੱਸਦਾ ਮੈਂ ਆਪ ਪਿਛਲੇ ਉਸ ਸਮੇਂ ਤੇ ਪਹੁੰਚ ਗਿਆ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਦੋਂ ਆਪਣੇ ਖੇਤਾਂ ਵਿੱਚ ਹਲ ਜੋੜ ਰਿਹਾ, ਹਲ ਚਲਾ ਰਿਹਾ ਤੇ ਮੇਰਾ ਬਾਪੂ ਮੇਰੇ ਨਾਲ ਨਾਲ ਖੇਤਾਂ ਦੇ ਕਦੀ ਉਸ ਨੁੱਕਰੇ, ਕਦੀ ਉਸ ਨੁੱਕਰੇ, ਕੋਨੇ ਤੇ ਕੋਨੇ ਜਿਹੜੇ ਆ ਉਹ ਸਵਾਰ ਰਿਹਾ ਵਾ। ਮੈਂ ਅੱਖਾਂ ਬੰਦ ਕਰਕੇ ਆਪਣੇ ਉਸ ਸਮੇਂ ਤੇ ਪਹੁੰਚ ਗਿਆ। ਤੇ ਇਸ ਕਰਕੇ ਤੁਸੀਂ ਵੀ ਕੋਸ਼ਿਸ਼ ਕਰਕੇ ਦੇਖਿਓ, ਅੱਖਾਂ ਬੰਦ ਕਰਕੇ ਉਸ ਸਮੇਂ ਨੂੰ ਯਾਦ ਕਰਿਓ। ਜੋ ਮੇਰੀ ਉਮਰ ਦੇ ਬਜ਼ੁਰਗ ਹੋਣਗੇ, ਉਹਨਾਂ ਨੂੰ ਤੇ ਜ਼ਰੂਰ ਇਹ ਵੀਡੀਓ ਵੇਖ ਕੇ ਚੰਗੀ ਲੱਗੇਗੀ ਤੇ ਜ਼ਰੂਰ ਸਾਨੂੰ ਕਮੈਂਟਾਂ 'ਚ ਦੱਸਿਓ ਤੇ ਇਹਨੂੰ ਵੇਖ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ।
ਇਹ ਤੁਸੀਂ ਰੇਹੜਾ ਵੇਖ ਰਹੇ ਹੋ। ਇਹ ਰੇਹੜੇ ਨੂੰ ਅਸੀਂ ਪੱਠੇ ਲਿਆਉਣ ਦੇ ਕੰਮ ਲਿਆਉਂਦੇ ਹੁੰਦੇ ਸੀਗੇ। ਅੱਜ ਕੱਲ੍ਹ ਤਾਂ ਕਿਸੇ ਨੇ ਵੀ ਜਾਣਾ, ਜਾਂ ਮੋਟਰਸਾਈਕਲ 'ਤੇ ਜਾਂ ਟਰੈਕਟਰਾਂ 'ਤੇ ਜਾ ਕੇ ਪੱਠੇ ਲੈ ਆਉਂਦੇ ਨੇ। ਇਹ ਰੇਹੜਾ ਤੁਸੀਂ ਦੇਖ ਰਹੇ ਹੋ ਜਿਹੜਾ, ਇਹ ਰੇਹੜਾ ਅਸੀਂ ਜਦੋਂ ਕੋਈ ਧਾਨ ਜਾਂ ਗੇਹੂੰ, ਕਣਕ ਜਿਵੇਂ, ਇਹਨਾਂ ਨੂੰ ਜਦੋਂ ਅਸੀਂ ਖੇਤਾਂ 'ਚ ਕੱਢਦੇ ਹਾਂ ਤੇ ਇਸ ਰੇਹੜੇ ਦੇ ਉੱਤੇ ਇੱਕ ਇੱਕ ਦੋ ਦੋ ਬੋਰੀਆਂ, ਤਿੰਨ ਤਿੰਨ ਬੋਰੀਆਂ ਕਰਕੇ ਅਸੀਂ ਘਰਾਂ ਨੂੰ ਲੈ ਆਉਂਦੇ ਹਾਂ ਤੇ ਸਾਨੂੰ ਕਿਸੇ ਟਰਾਲੀ ਦੀ, ਟਰੈਕਟਰ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਕਈ ਵਾਰ ਇਹੋ ਜਿਹੇ ਖੇਤ ਹੁੰਦੇ ਨੇ ਜਿੱਥੇ ਟਰਾਲੀ ਟਰੈਕਟਰ ਨਹੀਂ ਜਾ ਰਿਹਾ, ਪਰ ਇਹ ਆਪਣੇ ਬੰਬੀ, ਟਿਊਬਵੈੱਲ, ਉਹਦੇ ਜਿਹੜਾ ਇੱਕ ਵਿਹੜਾ ਜਿਹਾ ਬਣਾਇਆ ਹੁੰਦਾ, ਛੋਟਾ ਜਿਹਾ ਥੜਾ ਬਣਾਇਆ ਹੁੰਦਾ, ਉੱਥੋਂ ਤੱਕ ਪਹੁੰਚ ਜਾਂਦਾ।
ਬਸ।
ਇਸ ਕਰਕੇ ਇਸ ਰੇਹੜੇ ਦੀ ਜਿਹੜੀ ਖਾਸੀਅਤ ਆ, ਉਹ ਸਾਡੇ ਸਾਈਕਲ ਜਾਂ ਛੋਟੇ ਰੇਹੜੇ, ਰਿਕਸ਼ਾ ਰੇਹੜੇ ਵਰਗੀ ਹੁੰਦੀ ਹੈ। ਇਹਨੂੰ ਜਿੱਥੇ ਮਰਜ਼ੀ ਇੱਕ ਬਲਦ ਜੋੜ ਕੇ ਅਸੀਂ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹਾਂ, ਛੋਟੀ ਤੋਂ ਛੋਟੀ ਜਗ੍ਹਾ 'ਚ ਵੀ ਚਲਾ ਜਾਂਦਾ। ਇਸ ਕਰਕੇ ਇਸ ਰੇਹੜੇ ਨੂੰ ਅਸੀਂ ਉਦੋਂ ਬਹੁਤ ਮਹੱਤਤਾ ਦਿੰਦੇ ਸੀਗੇ ਕਿ ਇਹ ਜਿਹਦੇ ਕੋਲ ਰੇਹੜਾ ਹੁੰਦਾ ਸੀਗਾ, ਉਹ ਬੰਦਾ ਇਹ ਸੋਚਦਾ ਸੀ ਕਿ ਮੇਰੇ ਵਾਸਤੇ ਤਾਂ ਸਿਰ 'ਤੇ ਪੱਠਾ ਚੁੱਕਣ ਦੀ, ਕੋਈ ਛੋਟਾ ਮੋਟਾ ਦਾਣਾ ਫੱਕਾ ਚੁੱਕਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਪਿੰਡਾਂ ਵਿੱਚ ਤਾਂ ਕਈ ਵਾਰ ਘਰ ਦੇ ਵਿੱਚ ਜਨਾਨੀਆਂ ਪੀਹਣ ਕਰਦੀਆਂ ਨੇ, ਚੱਕੀ ਦੇ ਉੱਤੇ ਜਾ ਕੇ ਅਸੀਂ ਦਾਣਾ ਫੱਕਾ ਰੱਖ ਕੇ ਆਉਣਾ ਆਟੇ ਵਾਸਤੇ ਜਾਂ ਚੌਲ ਸਰਾਉਣ ਜਾਣਾ, ਉਹਦੇ ਵਾਸਤੇ ਵੀ ਇਹ ਰੇਹੜਾ ਬਹੁਤ ਕਾਮਯਾਬ ਸੀਗਾ। ਇਸ ਕਰਕੇ ਇਸ ਰੇਹੜੇ ਨੂੰ ਵੇਖ ਕੇ ਬਿਲਕੁਲ ਵਾਕਿਆ ਹੀ ਸਾਨੂੰ ਉਸ ਪੁਰਾਣੇ ਦਿਨਾਂ ਦੀ ਯਾਦ ਆ ਰਹੀ ਹੈ। ਅੱਜ ਕੱਲ੍ਹ ਇਹ ਵੀ ਰੇਹੜਾ ਬਹੁਤ ਘੱਟ ਆ। ਅੱਜ ਕੱਲ੍ਹ ਜ਼ਿਆਦਾ ਲੋਕਾਂ ਕੋਲੋਂ ਉਹ ਰੇਹੜੇ ਚੱਲ ਪਏ ਜਿਹੜੇ ਰਿਕਸ਼ੇ ਦੇ, ਰਿਕਸ਼ਾ ਰੇਹੜਾ ਜਿਹੜਾ, ਉਹਦੇ ਵਿੱਚ ਲੋਕੀ ਸਬਜ਼ੀਆਂ ਵੀ ਵੇਚਦੇ ਨੇ, ਪੱਠਾ ਦੱਥਾ ਲਿਆਉਣ ਵਾਸਤੇ ਵੀ ਉਹੀ ਨੇ, ਉਹ ਵੀ ਇੱਦਾਂ ਹੀ ਕੰਮ ਆਉਂਦਾ। ਇਸ ਕਰਕੇ ਇਹ ਵੀਡੀਓ ਮੈਂ ਸਿਰਫ ਮਕਸਦ ਮੇਰਾ ਇਹ ਨਹੀਂ ਹੈ ਕਿ ਮੈਂ ਤੁਹਾਨੂੰ ਇਹ ਕਿਤੋਂ ਦੀ ਚੁੱਕੀ ਹੈ ਤੇ ਤਾਂ ਕਰਕੇ ਦੇ ਰਿਹਾ। ਇਹ ਰੇਹੜੇ, ਇਹ ਚੀਜ਼, ਇਹ ਵੀਡੀਓ ਵੇਖ ਕੇ ਤੁਹਾਨੂੰ ਆਪਣੇ ਉਸ ਪੁਰਾਣੇ ਸਮੇਂ ਦੀ ਬਿਲਕੁਲ ਅੱਖਾਂ ਬੰਦ ਕਰੋਗੇ ਤਾਂ ਤੁਸੀਂ ਉਸੇ ਟਾਈਮ 'ਤੇ ਪਹੁੰਚ ਜਾਓਗੇ ਜਿਹੜੇ ਟਾਈਮ 'ਤੇ ਅਸੀਂ ਬਚਪਨ ਵਿੱਚ ਗੁਜ਼ਰੇ ਹਾਂ, ਬਚਪਨ 'ਚ ਲੰਘੇ ਹਾਂ, ਆਪਣੇ ਹੱਥੀਂ ਕੰਮ ਕੀਤਾ ਹੋਇਆ। ਇਸ ਕਰਕੇ ਵਾਹਿਗੁਰੂ ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਇਹ ਵੀਡੀਓ ਨੂੰ ਵੇਖ ਕੇ ਜ਼ਰੂਰ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੇ ਸ਼ੇਅਰ ਕਰਕੇ, ਸਬਸਕ੍ਰਾਈਬ ਕਰਕੇ ਤੇ ਲਾਈਕ ਕਰ ਦੇਣਾ ਤੇ ਸਾਨੂੰ ਹੌਸਲਾ ਅਫਜ਼ਾਈ ਕਰਨਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ।